ਸਰ ਸਿੰਘ ਸਹੋਤਾ ਕੀ ਕਹਣਾ ਕਰਨੀ ਅੱਜ ਪ੍ਰੈਸ ਕਾਨਫਰੰਸ ਹੋਈ ਜਨਰਲ ਸਕੱਤਰ ਸਿਆਸੀ ਵਿੰਗ ਆਲ ਇੰਡੀਆ ਮਜਬੀ ਸਿੱਖ ਵੈਲਫੇਅਰ ਐਸੋਸੀਏਸ਼ਨ ਰਜਿਸਟਰਡ ਅੱਜ ਅਸੀਂ ਕੋੜਗਪੂਰਾ ਵਿੱਚ ਸਾਡੀ ਸਾਰੀ ਆਲ ਇੰਡੀਆ ਮਜਬੀ ਸਿੱਖ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬ ਸਰਦਾਰ ਸਖਮੰਦਰ ਸਿੰਘ ਗੱਜਨਵਾਲਾ ਜੀ ਸਰਦਾਰ ਜੀਤ ਸਵਰਨ ਸਿੰਘ ਜੀਤਵਾਲ ਜੀ ਸਿਆਸੀ ਵਿੰਗ ਦੇ ਸਾਡੇ ਚੇਅਰਮੈਨ ਨੇ ਸਰਦਾਰ ਅਮਰੀਕ ਸਿੰਘ ਜੀ ਸਲਾਹਕਾਰ ਸਰਦਾਰ ਖੁਦ ਸਿੰਘ ਜੀ ਰਜਿੰਦਰ ਸਿੰਘ ਰਿਆੜ ਜੀ ਸੁਵਿੰਦਰ ਸਿੰਘ ਸਰਸਾ ਜੀ ਗੰਦਰ ਸਾਹਿਬ ਸਰਦਾਰ ਮਨਵੀਰ ਸਿੰਘ ਗੱਲ ਸਾਹਿਬ ਅੱਜ ਸਾਡੀ ਇਹ ਜਥੇਬੰਦੀ ਇੱਕ ਅਹਿਮ ਮੁੱਦੇ ਤੇ ਅਸੀਂ ਆ ਕਰ ਰਹੇ ਆ ਮੈਂ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦੀ ਆ ਤੁਸੀਂ ਛੋਟੇ ਜਿਹੇ ਸੱਦੇ ਤੇ ਸਾਰੇ ਪੱਤਰਕਾਰ ਇੱਥੇ ਪਹੁੰਚੇ ਹੋ ਦੇਖੋ ਭਾਰਤ ਸਰਕਾਰ ਨੇ ਜੋ ਸਾਰੇ ਭਾਰਤ ਵਿੱਚ ਮਨਰੇਗਾ ਸਕੀਮ ਚੱਲ ਰਹੀ ਸੀ ਜਿਹਦੇ ਨਾਲ ਇਹ ਪਿੰਡਾਂ ਦੇ ਉਹ ਲੋਕ ਜਿਨ੍ਹਾਂ ਨੂੰ ਕੋਈ ਰਜਗਾਰ ਨਹੀਂ ਮਿਲਦਾ ਸੀ ਤਾਂ ਉਹ ਆਪਣਾ ਜੂਨ ਗੁਜ਼ਾਰਾ ਕਰਨ ਵਾਸਤੇ ਉਹਨਾਂ ਨੂੰ 100 ਦਿਨ ਦਾ ਰਜਗਾਰ ਦਿੱਤਾ ਜਾਂਦਾ ਸੀ ਭਾਵੇਂ ਕਿ ਪੂਰਾ 100 ਦਿਨ ਮਿਲਦਾ ਵੀ ਨਹੀਂ ਸੀ ਇਹ ਸਕੀਮ ਡਾਕਟਰ ਮਨਮੋਹਨ ਸਿੰਘ ਜਦੋਂ ਪ੍ਰਧਾਨ ਮੰਤਰੀ ਹੁੰਦੇ ਸੀ ਤਾਂ ਉਸ ਸਮੇਂ ਉਹਨਾਂ ਨੇ ਇਹ ਗਰੀਬ ਲੋਕਾਂ ਲਈ ਇੱਕ ਮਨਰੇਗਾ ਸਕੀਮ ਲਿਆਂਦੀ ਸੀ। ਮਹਾਤਮਾ ਗਾਂਧੀ ਜੀ ਜੋ ਕਿ ਰਾਸ਼ਟਰਪਿਤਾ ਨੇ ਉਹਨਾਂ ਦੇ ਨਾਂ ਤੇ ਇਹ ਸਕੀਮ ਲਿਆਂਦੀ ਸੀ। ਅਸੀਂ ਅੱਜ ਇਹ ਮਹਿਸੂਸ ਕਰਦੇ ਹਾਂ ਕਿ ਇਹ ਨਥੂਰਾਮ ਗੋੜਸੇ ਦੀ ਔਲਾਦ ਹੈ ਜਿਹੜੀ ਕੇਂਦਰ ਸਰਕਾਰ ਹੈ ਜਿਨ੍ਹਾਂ ਨੇ ਮਹਾਤਮਾ ਗਾਂਧੀ ਨੂੰ ਨਹੀਂ ਬਖਸ਼ਿਆ ਅੱਜ ਭਾਰਤ ਦੇ ਸਾਰੇ ਸੂਬਿਆਂ ਦੇ ਉਹ ਗਰੀਬ ਲੋਕਾਂ ਦੇ ਚੁੱਲ੍ਹੇ ਬੁਝਾਏ ਐ ਉਹਨਾਂ ਗਰੀਬ ਲੋਕਾਂ ਦੇ ਜਿਨ੍ਹਾਂ ਲਈ ਇੰਡੀਅਨ ਨੈਸ਼ਨਲ ਕਾਂਗਰਸ ਹਮੇਸ਼ਾ ਵਿਕਾਸ ਦੀ ਗੱਲ ਕਰਦੀ ਸੀ ਅੱਜ ਇਹ ਨਰਿੰਦਰ ਮੋਦੀ ਦੀ ਸਰਕਾਰ ਇਹਨੂੰ ਪ੍ਰਾਈਮ ਮਿਨਿਸਟਰ ਕਹਿਣ ਨੂੰ ਜੀ ਨਹੀਂ ਕਰਦਾ ਮੈਂ ਤਾਂ ਇਹਨੂੰ ਕ੍ਰਾਈਮ ਮਿਨਿਸਟਰ ਕਹੂੰਗਾ ਕਿਉਂਕਿ ਐਸਾ ਕ੍ਰਾਈਮ ਮਿਨਿਸਟਰ ਆ ਇਹ ਜਿਨੇ ਜੋ ਕਿ ਕਾਰਪੋਰੇਟ ਘਰਾਣਿਆਂ ਦਾ ਕੱਠ ਪੁਤਲੀ ਬਣਿਆ ਹੋਇਆ ਹੈ ਕਾਰਪੋਰੇਟ ਘਰਾਣੇ ਵੀ ਉਹ ਘਰਾਣੇ ਜਿਨ੍ਹਾਂ ਨੂੰ ਕਿ ਆਮ ਲੋਕਾਂ ਦੀਆਂ ਸਮੱਸਿਆਵਾਂ ਬਾਰੇ ਗਿਆਨ ਹੀ ਨਹੀਂ ਹੈ ਸੋ ਇਹ ਜੋ ਮਨਰੇਗਾ ਸਕੀਮਾ ਲੇ ਵਿਸ਼ੇਸ਼ ਬਜਟ ਭਾਰਤ ਸਰਕਾਰ ਦਿੰਦੀ ਸੀ ਉਹ 90% ਹੁੰਦਾ ਸੀ 10% ਸੂਬਾ ਸਰਕਾਰਾਂ ਨੇ ਪਾਉਂਦਾ ਸੀ ਦੇਖਣ ਵਾਲੀ ਗੱਲ ਇਹ ਹੈ ਕਿ ਜਿਹੜੀ ਮੌਜੂਦਾ ਪੰਜਾਬ ਸਰਕਾਰ ਆ ਉਹਨੇ 10% ਵੀ ਨਹੀਂ ਯੋਗਦਾਨ ਪਾਉਂਦਾ ਇਹ 90% ਕੇਂਦਰ ਵਾਲੇ ਬਜਟ ਤੇ ਹੀ ਚੱਲਦਾ ਸੀ ਅੱਜ ਇੱਕ ਜਿਵੇਂ ਖੇਤੀ ਦੇ ਕਾਲੇ ਕਾਨੂੰਨ ਹੈ ਬਣਾਏ ਸੀ ਇਹਨਾਂ ਨੇ ਨਰਿੰਦਰ ਮੋਦੀ ਨੇ ਉਹ ਵੀ ਕਿਸਾਨਾਂ ਨਾਲ ਤੇ ਮਜ਼ਦੂਰਾਂ ਨਾਲ ਧੱਕਾ ਹੀ ਕੀਤਾ ਸੀ ਅੱਜ ਜਿਹੜਾ ਮਜ਼ਦੂਰਾਂ ਦੇ ਹੱਕਾਂ ਤੇ ਚੁੱਲਿਆਂ ਤੇ ਜਿਹੜਾ ਢਾਕਾ ਮਾਰਿਆ ਉਹਦੇ ਚ ਇਹਨਾਂ ਨੇ 60 40 ਦੀ ਰੇਸ਼ੋ ਰੱਖੀ ਐ ਵੀ 60% ਕੇਂਦਰ ਸਰਕਾਰ ਦੇਊਗੀ 40% ਸੂਬਾ ਸਰਕਾਰਾਂ ਪਾਉਣਗੀਆਂ ਉਹ ਸੂਬਾ ਸਰਕਾਰਾਂ ਤਾਂ 10% ਨਹੀਂ ਪਾਉਂਦੀਆਂ ਸੀ 40% ਇੰਨਾ ਬੋਝ ਝੱਲਣਗੇ ਕਿਵੇਂ ਕਹਿਣ ਤੋਂ ਭਾਵ ਕਿ ਜੇ ਉਹ 40% ਨਹੀਂ ਪਾਉਂਦੇ ਫਿਰ ਉਹ ਕੇਂਦਰ ਸਰਕਾਰ ਦੇ ਖਿਲਾਫ ਧਰਮ ਦੇ ਮਜਾਰੇ ਜਾਨਕ ਮੇਸ਼ੁਰਾ ਨੇ ਕਿਉਂ ਲਾ ਰਹੇ ਸਰ ਗੱਲ ਇਹ ਹੈ ਕਿ ਦੇਖੋ ਇਹਨਾਂ ਨੇ 40% ਦੀ ਲਿਮਟ ਰੱਖੀ ਹੈ ਵੀ ਸੂਬਾ ਸਰਕਾਰਾਂ ਪਾਉਣਗੀਆਂ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ 10% ਨਹੀਂ ਪਾਰੀ ਔਰ ਇਹ ਜਿਆਦਾ ਪ੍ਰਭਾਵਤੀ ਸਾਡਾ ਪੰਜਾਬ ਹੈ ਭਾਵੇਂ ਕਿ ਸਾਰੇ ਭਾਰਤ ਦੇ ਵਿੱਚ ਲਗਭਗ 26 ਕਰੋੜ ਮਜ਼ਦੂਰ ਹਨ ਰੇਗਾ ਮਜ਼ਦੂਰ ਔਰ 26 ਕਰੋੜ ਰੇਗਾ ਮਜ਼ਦੂਰ ਸਾਰੇ ਭਾਰਤ ਚ ਪੰਜਾਬ ਦੇ ਵਿੱਚ 20 ਲੱਖ 3000 ਜਿਹੜੇ ਮਜ਼ਦੂਰ ਆ ਜਿਨ੍ਹਾਂ ਦੇ ਕਾਰਡ ਬਣੇ ਹੋਏ ਆ ਕਹਿਣ ਤੋਂ ਭਾਵ ਕਿ 5-5 ਜੀ ਆ ਜਿਹੜੇ ਇੱਕ ਕਰਦੇ ਆ ਤੇ 1 ਲੱਖ ਜਿਹੜਾ ਨਰੇਗਾ ਮਜ਼ਦੂਰ ਹੈ ਜਿਹੜਾ ਸਾਡਾ ਪ੍ਰਭਾਵਿਤ ਹੋ ਰਿਹਾ ਪੰਜਾਬ ਦਾ ਔਰ ਜਿਹੜਾ ਅੱਜ ਸਾਡੇ ਇਹਨਾਂ ਮਜ਼ਦੂਰਾਂ ਦੇ ਚੁੱਲ੍ਹਾ ਤੇ ਡਾਕਾ ਮਾਰਿਆ ਮੈਂ ਦੱਸਣਾ ਚਾਹਣਾ ਕਿ ਬੜੀ ਤੇਜ਼ੀ ਨਾਲ ਇਹਨਾਂ ਨੇ ਇਹ ਕਾਲਾ ਕਾਨੂੰਨ ਪਾਸ ਕੀਤਾ ਸੇਮ ਡੇ ਤੇ ਛੁੱਟੀ ਵਾਲੇ ਦਿਨ 21 ਤਰੀਕ ਨੂੰ 21 ਦਸੰਬਰ ਨੂੰ ਇਹਨਾਂ ਨੇ ਰਾਸ਼ਟਰਪਤੀ ਦੇ ਵੀ ਸਾਈਨ ਕਰਾਏ। ਰਾਸ਼ਟਰਪਤੀ ਭਾਵੇਂ ਕਿ ਇੱਕ ਪਛੜੇ ਕਬੀਲੇ ਦੀ ਹੈ। ਬੀਬੀ ਔਰਤ ਹੈ ਜਿਹੜੀ ਸਾਡੀ ਦਰੁਪਦੀ ਮਰਮੂ ਉਹਨਾਂ ਨੇ ਵੀ ਸੋਚਿਆ ਕਿ ਮੈਂ ਇਹ ਸਾਡੇ ਗਰੀਬ ਲੋਕਾਂ ਦੇ ਹੱਕਾਂ ਤੇ ਜਿਹੜਾ ਲਾਕਾ ਮਾਰਨ ਵਾਸਤੇ ਕਾਲਾ ਕਾਨੂੰਨ ਬਣ ਰਿਹਾ ਮੈਨੂੰ ਇਹਦੀ ਵਿਰੋਧਤਾ ਕਰਨੀ ਚਾਹੀਦੀ ਹੈ। ਸੋ ਅਸੀਂ ਆਲ ਇੰਡੀਆ ਮਾਜੀਬੀ ਸਿੱਖ ਵੈਲਫੇਅਰ ਐਸੋਸੀਏਸ਼ਨ ਆ ਇਹਦੀ ਸਖਤ ਸ਼ਬਦਾਂ ਚ ਨਖੇਦੀ ਕਰਦੇ ਆ ਔਰ ਨੈਸ਼ਨਲ ਲੈਵਲ ਤੇ ਸਟੇਟ ਲੈਵਲ ਤੇ ਜੋ ਵੀ ਕੋਈ ਮੂਵਮੈਂਟ ਚੱਲੂਗੀ ਕੋ ਇਹ ਸਰਕਾਰ ਦੇ ਵਿਰੁੱਧ ਇਸ ਕਾਲੇ ਕਾਨੂੰਨ ਨੂੰ ਵਾਪਸ ਕਰਨ ਲਈ ਕਿਉਂਕਿ ਇਹ ਇੱਕ ਗੈਰ ਸੰਵਿਧਾਨਕ ਹੈ ਇਹ ਕਾਲਾ ਕਾਨੂੰਨ ਐਡਾ ਗੈਰ ਸੰਵਿਧਾਨਕ ਹੈ ਕਿ ਪੂਰੇ ਤਾਨਾਸ਼ਾਹੀ ਇਹਦੇ ਚ ਇਹ ਤਾਂ ਔਰੰਗਜ਼ੇਬ ਨਾਲੋਂ ਵੀ ਟੱਪ ਗਏ ਵੀ ਗਰੀਬਾਂ ਨੂੰ ਮਾਰ ਦਿਓ ਗਰੀਬਾਂ ਦੇ ਚੁੱਲ੍ਹੇ ਜਿਹੜੇ ਉਹ ਮਤਲਬ ਠੰਡੇ ਕਰ ਦਿਓ ਸਰਕਾਰਾਂ ਗਰੀਬ ਲੋਕਾਂ ਨੂੰ ਆਮ ਲੋਕਾਂ ਲਈ ਕੋਈ ਸਹੂਲਤਾਂ ਪ੍ਰੋਵਾਈਡ ਕਰਦੀਆਂ ਇਹ ਖੁੰਦੇ ਸੋ ਜਿੱਥੇ ਪ੍ਰਧਾਨ ਮੰਤਰੀ ਸਾਡਾ ਇੱਕ ਕ੍ਰਾਈਮ ਮਨਿਸਟਰਾ ਜਿਹੜਾ ਨਰਿੰਦਰ ਮੋਦੀ ਉਹ ਸੈਂਟਰ ਦੇ ਵਿੱਚ ਸਾਡਾ ਲੋਕਤੰਤਰਕ ਢਾਂਚੇ ਨੂੰ ਤੈਸ਼ ਨਿਸ਼ ਕਰ ਰਿਹਾ ਹੈ ਭਾਰਤ ਦੇ ਸੰਵਿਧਾਨ ਨੂੰ ਉਹ ਛਿੱਕੇ ਡੰਗ ਰਿਹਾ ਇਸੇ ਤਰ੍ਹਾਂ ਪੰਜਾਬ ਸਰਕਾਰ ਵੀ ਸੁੱਤੀ ਪਈ ਹੈ ਔਰ ਇਨੀ ਸੁੱਤੀ ਪਈ ਹੈ ਕਿ ਅਜੇ ਤੱਕ ਇਹਨਾਂ ਨੇ ਇੱਕ ਵੀ ਬਿਆਨ ਨਰੇਗਾ ਮਨਰੇਗਾ ਸਕੀਮ ਜਿਹੜੀ ਹੈ ਬੰਦ ਕਰਨ ਦੇ ਇਹ ਮਜ਼ਦੂਰਾਂ ਦੇ ਹੱਕ ਵਿੱਚ ਨਹੀਂ ਦਿੱਤਾ ਇਹ ਮਜ਼ਦੂਰ ਲੋਕਾਂ ਨੇ ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਇੱਕ ਬਦਲਾਅ ਦੀ ਭਾਵਨਾ ਨਾਲ ਪੰਜਾਬ 'ਚ ਲਿਆਂਦੀ ਸੀ ਕਿਉਂਕਿ ਪੰਜਾਬ 'ਚ ਭ੍ਰਿਸ਼ਟਾਚਾਰ ਦਾ ਇੰਨਾ ਬੋਲਬਾਲਾ ਹੋ ਚੁੱਕਾ ਸੀ ਅਸੀਂ ਸਾਰੇ ਲੋਕਾਂ ਨੇ ਬਹੁਤ ਸਖਤ ਮਨਤ ਨਾਲ ਘਰ ਘਰ ਜਾ ਕੇ ਇਹ ਸਰਕਾਰ ਬਣਾਈ ਐ ਪਰ ਇਹ ਸਰਕਾਰ ਵੀ ਜਿਹੜੀ ਐ ਭਗਵੰਤ ਮਾਨ ਦੀ ਸਰਕਾਰ ਭਗਵੰਤ ਮਾਨ ਵੀ ਖੁਦ ਕੇਜਰੀਵਾਲ ਤੇ ਸੰਸੋਧੀਆਂ ਦੀ ਇਕੱਠ ਬੁਤਲੀ ਬਣਿਆ ਹੋਇਆ ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਦੇਸ਼ ਵਾਸੀਆਂ ਨੂੰ ਸਾਰੀਆਂ ਜਥੇਬੰਦੀਆਂ ਨੂੰ ਮਜ਼ਦੂਰਾਂ ਦੀਆਂ ਜਥੇਬੰਦੀਆਂ ਨੂੰ ਮੁਲਾਜ਼ਮ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਆਓ ਇਹਨਾਂ ਕਾਰੈਕਨੋਨਾਂ ਦਾ ਵਿਰੋਧ ਕਰੀਏ ਨਹੀਂ ਤਾਂ ਉਹ ਦਿਨ ਦੂਰ ਨਹੀਂ ਹੈ ਕਿ ਜਦੋਂ ਅੱਜ ਇਹ ਮਨਰੇਗਾ ਮਜ਼ਦੂਰਾਂ ਦਾ ਧੰਦਾ ਚੌਪਟ ਹੋਇਆ ਇਹ ਮਲਾਜ਼ਮਾਂ ਨੂੰ ਵੀ ਪਹਿਣਗੇ ਇਹ ਤੁਹਾਡੇ ਸਾਡੇ ਕਾਰੋਬਾਰੀਆਂ ਨੂੰ ਵੀ ਪਹਿਣਗੇ ਸਾਡੇ ਵਪਾਰੀ ਲੋਕਾਂ ਨੂੰ ਵੀ ਪਹਿਣਗੇ ਸਾਡੇ ਜਿਹੜੇ ਮਜ਼ਦੂਰ ਰੇੜੀਆਂ ਲਾਉਂਦੇ ਆ ਸ਼ਹਿਰਾਂ 'ਚ ਜਾਂ ਸਾਡੇ ਜੋ ਵੀ ਕਿਰਤੀ ਕੰਮੇ ਨੇ ਬੇਜਮੀਨੇ ਲੋਕ ਨੇ ਉਹਨਾਂ ਲੋਕਾਂ ਤੇ ਵੀ ਇਹ ਘਵਾੜਾ ਚੱਲੂਗਾ ਸੋ ਅਸੀਂ ਸਾਰੀਆਂ ਜਥੇਬੰਦੀਆਂ ਨੂੰ 올 인디아 마지비스 액 웰페어 어소시에이션 어필 ਕਰਦੀ ਹੈ ਕਿ ਇਕੱਠੇ ਹੋ ਕੇ ਇੱਕ ਐਸਾ ਅੰਦੋਲਨ ਚਲਾਈਏ ਜਿਵੇਂ ਕਿਸਾਨਾਂ ਨੇ ਇਕੱਠੇ ਹੋ ਕੇ ਸਾਰੇ ਭਾਰਤ ਦੇ ਕਿਸਾਨ ਜਥੇਬੰਦੀਆਂ ਨੇ ਉਹ ਕਾਲੇ ਕਾਨੂੰਨ ਵਾਪਸ ਕਰਾਉਣ ਵਾਸਤੇ ਦਿੱਲੀ ਦੀਆਂ ਹੱਦਾਂ ਤੇ ਲਗਾਤਾਰ 1.5 ਸਾਲ ਧਰਨਾ ਰੱਖਿਆ ਸਾਨੂੰ ਵੀ ਰਾਸ਼ਟਰਪੱਧਰ ਤੇ ਇੱਕ ਵਿਸ਼ੇਸ਼ ਐਸੀ ਮੂਵਮੈਂਟ ਬਣਾਉਣੀ ਚਾਹੀਦੀ ਹੈ ਤਾਂ ਕਿ ਇਹ ਕਾਲਾ ਕਾਨੂੰਨ ਵਾਪਸ ਹੋ ਸਕੇ ਤੁਹਾਡਾ ਜਲਵਾੜਾ ਜਿਹੜਾ ਕੇਂਦਰ ਸਰਕਾਰ ਜੜੀਆਂ ਬਲਾਜਮ ਮਾਰੂ ਮਜ਼ਦੂਰ ਮਾਰੂ ਇਕਸਾਨ ਵਿਕਾਸ ਨੀਤੀਆਂ ਲੈ ਕੇ ਆਈ ਆ ਜਿਹਦੇ ਵਿੱਚ ਮਜ਼ਦੂਰਾਂ ਦਾ ਜਿਹੜਾ ਸੀਗਾ ਉਹਨੇ 22 ਜਿਹੜੇ ਕੋਡ ਹੁੰਦੇ ਸੀ 22 ਕਾਨੂੰਨ ਹੁੰਦੇ ਸੀਗੇ ਜਿਹੜੇ ਮਜ਼ਦੂਰਾਂ ਦੇ ਪੱਖ ਦੇ ਵਿੱਚ ਹੁੰਦੇ ਸੀਗੇ ਜਿਹਦੇ ਵਿੱਚ 8 ਘੰਟੇ ਦਾ ਸਮਾਂ ਹੁੰਦਾ ਸੀਗਾ ਜੇ ਮਜ਼ਦੂਰ ਦੇ ਕੋਈ ਸਰਟੀਫਿਕੇਟ ਲੱਗ ਜੇ ਤਾਂ ਉਹ ਹਾਂ ਉੱਥੋਂ ਦਾ ਮਾਲਕ ਸੀਗਾ ਉਹਦੀ ਜ਼ਿੰਮੇਵਾਰੀ ਬਣਦੀ ਸੀ ਕਿ ਉਹਦਾ ਇਲਾਜ ਕਰਾਵੇ ਉਹਨੂੰ ਵਾਜਵਾ ਦੇਵੇ ਤੇ ਇਸ ਤਰ੍ਹਾਂ ਦੀ ਜਿਹੜੀ ਹੈਗੀ ਜਦੋਂ ਲੇਡੀਜ਼ ਨੂੰ ਛੁੱਟੀ ਮਿਲਦੀ ਸੀਗੀ بیمਾ ਹੁੰਦਾ ਸੀਗਾ ਹੋਰ ਸਹੂਲਤਾਂ ਮਿਲਦੀਆਂ ਸੀਆਂ ਪਰ ਇਸ ਸਮੇਂ ਜਿਹੜੀ ਕੇਂਦਰ ਸਰਕਾਰ ਹੈਗੀ ਆ ਜਿਹੜੀ ਹਰ ਪੱਖ ਦੇ ਦੇ ਮਜ਼ਦੂਰਾਂ ਨੂੰ ਵੜਾ ਹੈਗਾ ਉਹ ਮਾਰਨਾ ਚਾਹੁੰਦੀ ਹੈਗੀ ਰੋਜ਼ਗਾਰ ਖੋਣਾ ਚਾਹੁੰਦੀ ਹੈਗੀ ਆ ਉਹਨੇ ਜਿਹੜੇ 22 ਜਿਹੜੇ ਕਾਨੂੰਨ ਸੀਗੇ ਉਹਨਾਂ ਦੀ ਜਗ੍ਹਾ ਤੇ ਚਾਰ ਜਿਹੜੇ ਆ ਲੇਬਰ ਕੋਡ ਲੈ ਕੇ ਆਂਦੇ ਆ ਜਿਹਦੇ ਵਿੱਚ ਨਾ ਤਾਂ ਉਹ ਯੂਨੀਅਨ ਬਣਾ ਸਕਦੇ ਹੈਗੇ ਆ ਨਾ ਉਹ ਕਿਸੇ ਹਾਦਸੇ ਦਾ ਸ਼ਿਕਾਰ ਹੋਣ ਸਮੇ ਮੋਆਜਵਾ ਲੈ ਸਕਦੇ ਹੈਗੇ ਆ ਕੇਂਦਰ ਨੇ ਜਿਹਾ ਕੀਤਾ ਹੈਗਾ ਵੀ ਉਹ ਯੂਨੀਅਨ ਨਹੀਂ ਬਣਾ ਸਕਦੇ ਕਿ ਜੇ ਉਹ ਹਾਦਸਾ ਹੁੰਦਾ ਹੈਗਾ ਤਾਂ ਜ਼ਿੰਮੇਵਾਰਤਾ ਦਾ ਮਾਲਕ ਨਹੀਂ ਹੋਊਗਾ ਫੈਕਟਰੀ ਵਾਲਾ ਨਹੀਂ ਹੋਊਗਾ ਸਗੋਂ ਮਜ਼ਦੂਰ ਹੀ ਜਿਹੜਾ ਹੈਗਾ ਜੰਗਰ ਹੋਊਗਾ ਇਸ ਲਈ ਜਿਹੜੇ 4 ਲੇਬਰ ਕੋਡ ਹੈਗੇ ਆ ਜਿਹੜੇ ਮਜ਼ਦੂਰਾਂ ਦੇ ਵਿਰੁੱਧ ਹੈਗੇ ਆ ਸਾਡੇ ਜਥੇਬੰਦੀ ਜਿਹੜੀ ਹੈਗੀ ਆ ਲੋਣੀ ਮੈ ਫਰਿਆਸ਼ ਹੋਈ ਸੀ ਨਾ ਇਹਨਾਂ ਦੀ ਸ਼ਕਤਸ਼ਾਲੀ ਦਾ ਇਨਕਾਰ ਦੀ ਹੈਗੀ ਆ ਅਸੀਂ ਮੰਗ ਕਰਦੇ ਹੈਗੇ ਆ ਪੰਜਾਬ ਸਰਕਾਰ ਤੋਂ ਕੇਂਦਰ ਸਰਕਾਰ ਤੋਂ ਸਾਰੀਆਂ ਜਿਹੜੀਆਂ ਜਿਹੜੇ ਵਿਰੋਧੀ ਧਿਰ ਦੇ ਤੋਂ ਮੰਗ ਕਰਦੇ ਹੈਗੇ ਆ ਕਿ ਉਹ ਕੇਂਦਰ ਸਰਕਾਰ ਦੇ ਖਿਲਾਫ ਮੋਦੀ ਸਰਕਾਰ ਦੇ ਖਿਲਾਫ ਵੜਾਇਆ ਗਿਆ ਮਜ਼ਦੂਰਾਂ ਨਾਲ ਜਿਹੜਾ ਜ਼ਾਤੀ ਹੋ ਰਹੀ ਹੈ ਗਿਆ ਚਾਰ ਕੋਡਾਂ ਦੇ ਨਾਲ ਤਾਂ ਉਹਦੇ ਖਿਲਾਫ ਜਿਹੜਾ ਹੈਗਾ ਉਹ ਆਵਾਜ਼ بلند ਕਰਨ ਤੇ ਜਿਹੜਾ ਮਜ਼ਦੂਰਾਂ ਦਾ ਹੱਕ ਮਾਰਿਆ ਜਾ ਰਿਹਾ ਹੈਗਾ ਹੱਕ ਖੋਏ ਜਾ ਰਹੇ ਉਹਨਾਂ ਨੂੰ ਜਿਹੜੇ ਸਵਧਾਨੇ ਦਿੱਤੇ ਹੈਗੇ ਆ ਇਸ ਲਈ ਜਿਹੜੀ ਸਾਡੀ ਚੌਥੀ ਬੰਦੀ ਵੀ ਇਹ ਮੰਗ ਕਰਦੀ ਹੈਗੀ ਆ ਇਹ ਜਿਹੜੇ 4 ਕੋੜ ਬਿੱਲਾਂ ਦੀ ਜਗ੍ਹਾ ਤੇ ਜਿਹੜੇ ਪਹਿਲੇ ਪੁਰਾਣੇ ਕੋੜ ਬਿੱਲ ਹੈਗੇ ਆ ਜਿਹੜੇ ਮਜ਼ਦੂਰਾਂ ਦੇ ਪੱਖ ਦੇ ਵਿੱਚ ਹੈਗੇ ਆ ਉਹ ਮੁੜ ਬਹਾਲ ਕਰਕੇ ਜਿਹੜੇ ਹੈਗਾ ਸਬੰਧਾਰ ਦੇ ਅਨਸਾਰ ਉਹਨਾਂ ਨੂੰ ਜਿਹੜਾ ਜੋ ਹੱਕ ਮਿਲਦਾ ਹੈਗਾ ਉਹ ਦਿੱਤਾ ਜਾਵੇ। ਇਹ ਸਰਕਾਰ ਮੰਗਾ ਨਹੀਂ ਮੰਨਦੀ। ਹਾਂ ਜੇ ਸਰਕਾਰ ਮੰਗਾ ਨਹੀਂ ਮੰਨਦੀ ਤਾਂ ਅਸੀਂ ਜਿਹੜਾ ਹੈਗਾ ਜਿਹੜੇ ਲੋਕ ਪੱਖੀ ਜਿਹੜੇ ਜਦੇ ਮੰਦੀਆਂ ਹੈਗੀਆਂ ਮਜ਼ਦੂਰੋਂ ਪੱਖੀ ਜਦੇ ਮੰਦੀਆਂ ਜਾਂ ਮੁਲਾਜ਼ਮ ਪੱਖੀ ਜਦੇ ਮੰਦੀਆਂ ਨਾਲ ਉਹਨਾਂ ਨਾਲ ਮਿਲ ਕੇ ਜਿਹੜਾ ਹੈਗਾ ਇਹਦੇ ਖਿਲਾਫ ਜਿਹੜਾ ਹੈਗਾ ਅਸੀਂ ਹਾਂ ਕੋੜੋ ਜਿਹੜਾ ਹੈਗਾ ਜੋ 28 ਨੂੰ ਜਥੇਬੰਦੀਆਂ ਦੀ ਮੀਟਿੰਗ ਹੋ ਰਹੀ ਹੈਗੀ ਆ ਜਲੰਧਰ ਦੇ ਵਿੱਚ ਅਸੀਂ ਉਹਨਾਂ ਨਾਲ ਮਿਲ ਕੇ ਹੈਗਾ ਕੇਂਦਰ ਸਰਕਾਰ ਦੇ ਖਿਲਾਫ ਅਸੀਂ ਜਿਹੜਾ ਹੈਗਾ ਕੋੜ ਦੇ ਵਿੱਚ ਅਸੀਂ ਸਲਾਹਾਂਗੇ ਤੇ ਬਣਦਾ ਜਿਹੜਾ ਸਾਡੀ ਜਥੇਬੰਦੀ ਹੈਗੀ ਆ ਉਹਦੇ ਵਿੱਚ ਬਣਦਾ ਯੋਗਦਾਨ ਪਾਵੇ